ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਕਿਸੇ ਵੀਰ ਭਰਾ ਨੂੰ ਵਿਆਹ ਸ਼ਾਦੀਆਂ ਜਾਂ ਕੋਈ ਹੋਰ ਫੰਕਸ਼ਨ ਦੇ ਲਈ ਕਰੋਕਰੀ ਦਾ ਸਮਾਨ ਚਾਹੀਦਾ ਹੋਵੇ, ਵਾਜਬ ਰੇਟਾਂ ਤੇ ਮਿਲਦਾ ਜੀ ਪੂਰੇ ਫਾਜ਼ਿਲਕਾ ਜ਼ਿਲ੍ਹੇ 'ਚ। ਨੰਬਰ ਨੋਟ ਕਰ ਲਓ, 9779738118, 9779738118। ਇਸ ਨੰਬਰ ਤੇ ਸੰਪਰਕ ਕਰੋ ਪੂਰੇ ਫਾਜ਼ਿਲਕਾ ਜ਼ਿਲ੍ਹੇ 'ਚ। ਇਹ ਬੇਨਤੀ ਹੈ ਜੀ, ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਈ ਜੀ, ਇਹ ਬੰਦਾ ਕੱਲ ਤੜਕੇ 10 ਵਜੇ ਦਾ ਗੁੰਮ ਹੋ ਗਿਆ ਪਿੰਡ ਮੰਗੇ ਵਾਲੇ ਤੋਂ। ਕਿਸੇ ਨੂੰ ਪਤਾ ਲੱਗੇ ਤਾਂ ਸੰਪਰਕ ਕਰੋ। ਨੰਬਰ ਇਹਨਾਂ ਨੇ ਆਪ ਦਾ ਦਿੱਤਾ ਹੋਇਆ, ਤੁਸੀਂ ਨੋਟ ਕਰ ਲਓ, 94638 94215। ਇਸ ਨੰਬਰ ਤੇ ਸੰਪਰਕ ਕਰੋ ਜੇ ਕਿਸੇ ਨੇ ਵੇਖਿਆ ਹੋਵੇ ਜਾਂ ਕਿਸੇ ਨੂੰ ਪਤਾ ਚੱਲੇ। ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, 2000 ਮਾਡਲ ਹੈ, 65% ਟਾਇਰਾਂ ਦੀ ਕੰਡੀਸ਼ਨ, ਰੇਟ 2,20,000, ਏਰੀਆ ਪਿੰਡ ਭਦੌੜ, ਇੰਜਨ ਗੇਅਰ ਦਾ ਓਕੇ ਹੈ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਨੰਬਰ ਨੋਟ ਕਰ ਲਓ, 9478185292। ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 ਟਰੈਕਟਰ 2,20,000 ਚ ਤੁਸੀਂ ਖਰੀਦ ਸਕਦੇ ਹੋ। 60 ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, 2004 ਮਾਡਲ ਹੈ ਜੀ, ਏਰੀਆ ਪਿੰਡ ਚੌਕੇ ਬਠਿੰਡਾ। ਅਗਲੇ ਟਾਇਰ ਨਵੇਂ ਨੇ, ਪਿਛਲੇ ਟਾਇਰ 70% ਨੇ। ਰੇਟ ਹੈ ਜੀ 2,30,000, 2,30,000 ਰੇਟ ਹੈ ਦਾ। ਇੰਜਨ ਗੇਅਰ ਦਾ ਵੀ ਓਕੇ ਹੈ ਜੀ, ਬਾਕੀ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ। 83603 25902, ਇਸ ਨੰਬਰ ਤੇ ਫੋਨ ਕਰਕੇ ਤੁਸੀਂ 60 ਫਾਰਮ ਟਰੈਕ ਟਰੈਕਟਰ 2004 ਮਾਡਲ 2,30,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸਵਰਾਜ 735 ਟਰੈਕਟਰ ਵਿਕਾਊ ਹੈ ਜੀ, 2019 ਮਾਡਲ, ਹਰਿਆਣਾ ਨੰਬਰ ਹੈ ਜੀ। ਰੇਟ ਰੱਖਿਆ ਗਿਆ ਜੀ 3,80,000, ਏਰੀਆ ਕਰਨਾਲ ਹਰਿਆਣਾ। 99921 50717, 99921 50717, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ 735 ਟਰੈਕਟਰ 2019 ਮਾਡਲ ਨੂੰ 3,80,000 ਰੁਪਏ 'ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਪਹੁੰਚ ਸਕੇ ਤੁਹਾਡੇ ਕੋਲ। ਵਿਸ਼ਾਲ ਦੀ combine ਵਿਕਾਊ ਹੈ ਜੀ, 2012 ਮਾਡਲ, 12 ਲੱਖ ਰੁਪਏ ਰੇਟ ਮੰਗਿਆ, ਏਰੀਆ ਜੀ ਤਲਵੰਡੀ ਸਾਬੋ। ਕੰਡੀਸ਼ਨ ਦੀ ਬਿਲਕੁਲ ਸਾਫ਼ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਬਸ ਤੁਸੀਂ ਮੌਕੇ ਤੇ ਚਲਾ ਕੇ ਚੈੱਕ ਕਰਕੇ ਖਰੀਦੋ। 2012 ਮਾਡਲ ਹੈ, 12 ਲੱਖ ਰੁਪਏ ਮੰਗਿਆ। ਵਿਸ਼ਾਲ ਦੀ combine ਵਿਕਾਊ ਹੈ ਤਲਵੰਡੀ ਸਾਬੋ ਏਰੀਏ 'ਚ। 98765 22494, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਿਸ਼ਾਲ ਦੀ combine ਹੈ ਜਿਹੜੀ 12 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਮਰੂਤੀ 800 ਗੱਡੀ ਵਿਕਾਊ ਹੈ ਜੀ, 2001 ਮਾਡਲ, 35,000 ਰੁਪਏ ਰੇਟ ਮੰਗਿਆ, ਏਰੀਆ ਨੇੜੇ ਸਮਰਾਲਾ। ਰੇਟ ਹੈ ਜੀ ਇਹਦਾ 35,000, ਸਮਰਾਲੇ ਖੜੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਕਾਗਜ਼ ਵਗੈਰਾ ਪੂਰੇ ਨੇ ਜੀ ਗੱਡੀ ਦੇ ਤੇ 70% ਟਾਇਰਾਂ ਦੀ ਕੰਡੀਸ਼ਨ ਹੈ। ਮਰੂਤੀ 800 ਗੱਡੀ 2001 ਮਾਡਲ ਵਿਕਾਊ ਹੈ ਜੀ। 8437924902 ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। Splendor ਪਲੱਸ ਮੋਟਰਸਾਈਕਲ ਵਿਕਾਊ ਆ, 2016 ਮਾਡਲ, 29,000 ਚੱਲਿਆ ਜੀ। ਏਰੀਆ ਜੀ ਪਿੰਡ ਡਸਕਾ, ਰੇਟ ਹੈ ਜੀ 70,000। ਏਰੀਆ ਪਿੰਡ ਡਸਕਾ, 70,000 ਰੁਪਏ ਇਹਦਾ ਰੇਟ ਹੈ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, 16 ਮਾਡਲ ਹੈਗਾ, 62391 62722, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਟਰਸਾਈਕਲ ਹੈ ਜਿਹੜਾ Splendor ਪਲੱਸ 2016 ਮਾਡਲ 70,000 ਰੁਪਏ 'ਚ ਖਰੀਦ ਸਕਦੇ ਹੋ। 13 ਮਹੀਨਿਆਂ ਦੀ ਵੱਛੀ ਵਿਕਾਊ ਹੈ ਜੀ, ਮਦਰ ਮਿਲਕ ਰਿਕਾਰਡ ਹੈ 14 ਲੀਟਰ, ਰੇਟ ਹੈ ਜੀ 5000, 5000 ਰੁਪਏ ਰੇਟ ਮੰਗਿਆ। ਮਦਰ ਮਿਲਕ ਰਿਕਾਰਡ ਹੈ ਜੀ 14 ਲੀਟਰ, 13 ਮਹੀਨਿਆਂ ਦੀ ਵੱਛੀ ਵਿਕਾਊ ਆ 5000 ਰੁਪਏ 'ਚ। 6280404718 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, ਵੀਡੀਓ ਦੇ ਥੱਲੇ ਹਮੇਸ਼ਾ ਚਿੱਟੇ ਅੱਖਰਾਂ 'ਚ ਚੱਲਦਾ ਰਹਿੰਦਾ ਜੀ। ਪੋਟੈਟੋ ਡਿੱਗਰ ਵਿਕਾਊ ਹੈ ਜੀ, ਪੋਟੈਟੋ ਡਿੱਗਰ ਮਸ਼ੀਨ ਵਿਕਾਊ ਹੈ ਜੀ, 15 ਮਾਡਲ ਹੈ, 55,000 ਰੇਟ ਮੰਗਿਆ, ਏਰੀਆ ਤਰਨਤਾਰਨ, ਕੰਡੀਸ਼ਨ ਓਕੇ ਹੈ ਜੀ। 2015 ਮਾਡਲ ਪੋਟੈਟੋ ਡਿੱਗਰ ਮਸ਼ੀਨ ਵਿਕਾਊ ਹੈ ਜੀ, 55,000 ਰੁਪਏ ਰੇਟ ਮੰਗਿਆ, ਏਰੀਆ ਤਰਨਤਾਰਨ, ਕੰਡੀਸ਼ਨ ਜਮਾ ਓਕੇ ਹੈ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, 8427025964, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੋਟੈਟੋ ਡਿੱਗਰ ਮਸ਼ੀਨ ਖਰੀਦ ਸਕਦੇ ਹੋ। ਮੋਟਰ ਕਨੈਕਸ਼ਨ ਦੀ ਲੋੜ ਹੈ ਜੀ।
ਏਰੀਆ ਸਮਾਣਾ ਪਟਿਆਲਾ।
ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੋ। 6280973175 ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ, ਇਸ ਵੀਰ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ। KS ਦਾ ਰੀਪਰ ਵਿਕਾਊ ਹੈ ਜੀ, 2019 ਮਾਡਲ ਹੈ, 2.5 ਲੱਖ ਰੁਪਇਆ ਇਹਦਾ ਰੇਟ ਰੱਖਿਆ ਗਿਆ, ਬਹੁਤ ਹੀ ਘੱਟ ਚੱਲਿਆ ਜੀ। ਏਰੀਆ ਪਿੰਡ ਰਾਊਕੇ ਕਲਾਂ ਮੋਗਾ, 9463432302 ਇਸ ਨੰਬਰ ਤੇ ਫੋਨ ਕਰਕੇ ਤੁਸੀਂ KS ਦਾ ਰੀਪਰ 2019 ਮਾਡਲ 2.5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਹੁਤ ਹੀ ਘੱਟ ਚੱਲਿਆ ਜੀ, ਸਾਫ਼ ਕੰਡੀਸ਼ਨ ਦਾ, ਕੋਈ ਕਮੀ ਪੇਸ਼ੀ ਨਹੀਂ। ਮਾਲਕ ਵੀਰ ਦੇ ਨਾਲ ਬੈਠ ਕੇ ਤੁਸੀਂ ਡੀਲ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ। ਮਹਿੰਦਰਾ ਟਰੈਕਟਰ ਦੇ ਵੇਟ ਵਿਕਾਊ ਹੈ ਜੀ 70 ਕਿਲੋ ਦੇ, 70 ਕਿਲੋ ਦੇ, ਏਰੀਆ ਨੇੜੇ ਬਾਜਾਖਾਨਾ ਭਗਤਾ ਭਾਈਕਾ, ਪਹੁੰਚ ਕਰ ਦੇਣਗੇ 40 ਕਿਲੋਮੀਟਰ ਤੱਕ ਫ੍ਰੀ। ਰੇਟ ਹੈ ਜੀ 82 ਰੁਪਏ ਕਿਲੋ। 9878835462 ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਵੇਟ ਹੈ ਜਿਹੜਾ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਓ ਜੀ।
ਪੰਜਾਬ ਦੀ ਸਭ ਤੋਂ ਸਸਤੀ ਜ਼ਮੀਨ ਲੈ ਕੇ ਆਏ ਹਾਂ ਜੀ। ਜੀ ਹਾਂ, ਪੰਜਾਬ ਦੀ ਸਭ ਤੋਂ ਸਸਤੀ ਜ਼ਮੀਨ ਲੈ ਕੇ ਆਏ ਹਾਂ। ਇਕੱਠਾ ਇੱਕ ਟੱਕ ਹੈ ਜੀ, 33 ਕਿੱਲੇ ਜ਼ਮੀਨ ਹੈ, ਮਾਰੂ ਜ਼ਮੀਨ ਹੈ। ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਰੋਡ ਤੇ ਹੈ ਜੀ। ਰੇਟ ਹੈ ਸਿਰਫ 10 ਲੱਖ ਰੁਪਏ ਕਿੱਲੇ ਦਾ। 10 ਲੱਖ ਰੁਪਏ ਸਿਰਫ ਕਿੱਲੇ ਦਾ ਰੇਟ ਰੱਖਿਆ ਗਿਆ। 33 ਕਿੱਲੇ ਜ਼ਮੀਨ ਹੈ ਜੀ, ਅਨੰਦਪੁਰ ਸਾਹਿਬ ਰੋਡ ਤੇ ਹੈ। ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਰੋਡ ਤੇ ਇਹ ਜ਼ਮੀਨ, 10 ਲੱਖ ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਮਾਲਕ ਵੀਰ ਦਾ ਨੰਬਰ ਹੈ ਜੀ ਜਿਹੜਾ, ਤੁਸੀਂ ਉਹ ਨੋਟ ਕਰ ਲਓ, 78891 44493। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਸਤੀ ਜ਼ਮੀਨ ਹੈ ਜਿਹੜੀ 33 ਕਿੱਲੇ, 10 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਇੱਕ ਹੋਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਜੀ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ ਇਸ ਟਾਈਮ, ਉਹਨਾਂ ਨੂੰ ਬੇਨਤੀ ਹੈ ਜੀ, ਜਿਹੜਾ ਨੰਬਰ ਵੀਡੀਓ ਦੇ ਵਿੱਚ ਦਿੱਤਾ ਹੁੰਦਾ 9877988446, ਚਾਹੇ ਉਹ ਸ਼ਾਰਟ ਰੀਲ ਹੋਵੇ ਜਾਂ ਵੱਡੀ ਵੀਡੀਓ ਦੇ ਵਿੱਚ ਦਿੱਤਾ ਹੋਵੇ, ਉਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਚਾਹੇ ਮੋਟਰ ਕਨੈਕਸ਼ਨ ਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਐਡ ਹੋਵੇ, ਉਹਦੇ ਵਿੱਚ ਇਹ ਨੰਬਰ ਦਿੱਤਾ ਹੁੰਦਾ ਹੈ ਐਡ ਕਰਵਾਉਣ ਦੇ ਲਈ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਪੂਰੀ ਵੀਡੀਓ ਦੇਖਿਆ ਕਰੋ, ਰਿਕਾਰਡਿੰਗ ਸੁਣਿਆ ਕਰੋ ਸਾਰੀ, ਤੇ ਵਿੱਚ ਮਾਲਕ ਦਾ ਨੰਬਰ ਲਿਖਿਆ ਹੋਇਆ ਵੀ ਆਉਂਦਾ, ਤੋ ਕਿਰਪਾ ਕਰਕੇ ਉਸ ਤੇ ਗੱਲ ਕਰਿਆ ਕਰੋ ਜੀ। ਇਹ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ ਤੇ ਹੁਣ ਤੱਕ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ ਤੇ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਤਾਂ ਕਿ ਤੁਹਾਡੇ ਸਬਸਕ੍ਰਾਈਬ ਕਰਨ ਦੇ ਨਾਲ ਪੁਰਾਣੀਆਂ ਵੀਡੀਓ ਦੇਖਣ ਦੀ ਬਜਾਏ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ ਐਂਡ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।